ਜੇਪੀਐਮਓ ਵੱਲੋਂ ਕੀਤਾ ਗਿਆ ਬਲਾਕ ਪੱਧਰੀ ਧਰਨਾ ਤੇ ਰੋਸ ਮਾਰਚ। ਜੇਪੀਐਮਓ ਦੇ ਸੱਦੇ ਤੇ ਕਮਿਊਨਿਟੀ ਹਾਲ ਮੁਕੇਰੀਆਂ ਵਿਖੇ ਅੱਜ ਹੜਤਾਲ ਅਤੇ ਰੋਸ ਮਾਰਚ ਯੂਨੀਅਨ ਆਗੂ ਮਨਜੀਤ ਸਿੰਘ, ਰਜਤ ਮਹਾਜਨ, ਸਤੀਸ਼ ਕੁਮਾਰ, ਸਰਵਣ ਸਿੰਘ ਅਤੇ ਜਸਵੰਤ ਸਿੰਘ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਵਿੱਚ ਸਮੂਹ ਕਿਸਾਨ, ਮਜ਼ਦੂਰ ਅਤੇ ਮੁਲਾਜ਼ਮ ਜਥੇਬੰਦੀ, ਕਰਮਚਾਰੀ ਭਾਰੀ ਗਿਣਤੀ ਵਿੱਚ ਸ਼ਾਮਲ ਹੋਏ। ਮੁਕੇਰੀਆਂ ਤੋਂ ਪੱਤਰਕਾਰ ਦਲਵੀਰ ਸਿੰਘ ਚਰਖਾ ਦੀ ਰਿਪੋਰਟ। ਹੋਰ ਨਵੀਆਂ ਤੇ ਵੱਡੀਆਂ ਖਬਰਾਂ ਦੇਖਣ ਲਈ ਸਾਡਾ News Today channel subscribe ਜ਼ਰੂਰ ਕਰੋ ਜੀ।
ਹੜਤਾਲ ਜਿੰਦਾਬਾਦ! ਮਹਿੰਗਾਈ ਭ੍ਰਿਸ਼ਟਾਚਾਰ ਨੂੰ ਨੱਥ ਪਾਓ! ਮਹਿੰਗਾਈ ਭ੍ਰਿਸ਼ਟਾਚਾਰ ਨੂੰ ਨੱਥ ਪਾਓ! ਗਰੀਬੀ ਬੇਰੁਜ਼ਗਾਰੀ ਨੂੰ ਦੂਰ ਕਰੋ! ਗਰੀਬੀ ਤੇ ਬੇਰੁਜ਼ਗਾਰੀ ਨੂੰ ਦੂਰ ਕਰੋ! ਕੁੱਲ ਹਿੰਦ ਹੜਤਾਲ ਜਿੰਦਾਬਾਦ! ਮੈਂ ਬੇਨਤੀ ਕਰਦਾ ਸਾਡੇ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ।
ਪੈਨਸ਼ਨ ਦਾ ਕੀਤਾ ਗਿਆ ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਦਾ ਜਿਹੜਾ ਇਹ ਧਰਨਾ ਸੀ, ਜੇਪੀਐਮਓ ਵੱਲੋਂ ਦੇਸ਼ ਵਿਆਪੀ ਹੜਤਾਲ ਸੀ ਤੇ ਜਿਹਦੇ ਤਹਿਤ ਕਿਸਾਨਾਂ ਦੀਆਂ, ਮਜ਼ਦੂਰ ਤੇ ਮੁਲਾਜ਼ਮਾਂ ਨੇ ਹੜਤਾਲ ਕੀਤੀ ਹੈ। ਸਾਡੀਆਂ ਜਿਹੜੀਆਂ ਮੰਗਾਂ ਹੈ, ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ, ਆਸ਼ਾ ਵਰਕਰਾਂ, ਮਿਡ ਡੇ ਮੀਲ ਵਰਕਰਾਂ ਦਾ ਮਾਨ ਭੱਤਾ ਦੁੱਗਣਾ ਕੀਤਾ ਜਾਏ, ਇਹਨਾਂ ਦੀ ਬੀਮਾ ਕੀਤਾ ਜਾਵੇ ਆਦਿ ਮੰਗਾਂ ਨੂੰ ਲੈ ਕੇ ਜਿਹੜਾ ਇਹ ਧਰਨਾ ਸੀ। ਤੇ ਜਿਹੜੇ ਇਹ ਲੇਬਰ ਕਾਨੂੰਨ ਚਾਰ ਇਹ ਰੱਦ ਕੀਤੇ ਜਾਣ, ਕੌਮੀ ਸਿੱਖਿਆ ਨੀਤੀ 2020 ਨੂੰ ਰੱਦ ਕੀਤਾ ਜਾਵੇ, ਇਸ ਨੂੰ ਲੈ ਕੇ ਅੱਜ ਧਰਨਾ ਸੀ। ਇਹ ਸਾਰੀਆਂ ਮੰਗਾਂ 25 ਕਰੋੜ, ਹਿੰਦੁਸਤਾਨ 'ਚ 25 ਕਰੋੜ ਲੋਕਾਂ ਨੇ, ਕਰਮਚਾਰੀਆਂ ਨੇ ਜਿਹੜੀ ਇਹ ਹੜਤਾਲ ਕੀਤੀ ਹੈ ਤੇ ਮੁਲਾਜ਼ਮਾਂ ਨੇ, ਕਿਸਾਨਾਂ ਨੇ, ਤੇ ਇਹ ਅੱਗੇ ਤੋਂ ਵੀ ਇਹ ਵੱਧਦੀ ਰਹੇਗੀ। ਇਹ 50 ਕਰੋੜ ਵੀ ਸੰਖਿਆ ਹੋਏਗੀ ਜੇਕਰ ਸਰਕਾਰ ਨੇ ਜਲਦੀ ਮੰਗਾਂ ਨਹੀਂ ਮੰਨੀਆਂ ਤਾਂ। ਧੰਨਵਾਦ ਜੀ। ਵੱਲੋਂ ਦੇਸ਼ ਵਿਆਪੀ ਹੜਤਾਲ ਦੇ ਸਬੰਧ ਵਿੱਚ ਇਕੱਠੇ ਹੋਏ ਸੀ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਦੁਕਾਨਦਾਰ। ਤੇ ਸਾਡੀਆਂ ਜਿਹੜੀਆਂ ਮੰਗਾਂ ਹੈ, ਪੁਰਾਣੀ ਪੈਨਸ਼ਨ ਬਹਾਲ ਕਰਨ ਸਰਕਾਰ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣ, ਚਾਰ ਲੇਬਰ ਕਾਨੂੰਨ ਰੱਦ ਕੀਤੇ ਜਾਣ।
ਸਰਵਿਸ ਫੈਡਰੇਸ਼ਨ ਮੁਕੇਰੀਆਂ ਇਕਾਈ ਦੇ ਅੱਜ ਅਸੀਂ ਸਾਰੇ ਜੇਪੀਐਮਓ ਦੇ ਸੱਦੇ ਦੇ ਉੱਤੇ ਦੇਸ਼ ਵਿਆਪੀ ਹੜਤਾਲ ਦੇ ਤਹਿਤ ਮੁਕੇਰੀਆਂ ਮਿਊਨਿਸਪਲ ਕਮੇਟੀ ਦੇ ਹਾਲ ਵਿੱਚ ਇਕੱਠੇ ਹੋਏ ਸੀ। ਵੱਡੇ ਪੱਧਰ ਤੇ ਧਰਨਾ ਜਿਹੜਾ ਹੈ ਸਰਕਾਰ ਦੀਆਂ ਮਾਰੂ ਨੀਤੀਆਂ ਦੇ ਖਿਲਾਫ ਦਿੱਤਾ ਗਿਆ। ਸਰਕਾਰ ਸ਼ੁਰੂ ਤੋਂ ਲੈ ਕੇ ਹੀ ਹੁਣ ਤੱਕ, ਚਾਹੇ ਕੇਂਦਰ ਦੀ ਹੋਵੇ ਚਾਹੇ ਰਾਜ ਸਰਕਾਰ ਹੋਵੇ, ਹਮੇਸ਼ਾ ਹੀ ਉਸਨੇ ਮੁਲਾਜ਼ਮ ਮਾਰੂ ਫੈਸਲੇ ਜਿਹੜੇ ਹਨ ਉਹ ਲਏ ਹਨ, ਕਿਸਾਨ ਮਾਰੂ ਫੈਸਲੇ ਲਏ ਹਨ, ਜਿਨ੍ਹਾਂ ਕਰਕੇ ਲੋਕਾਂ ਦੇ ਵਿੱਚ ਸਰਕਾਰਾਂ ਪ੍ਰਤੀ ਰੋਹ ਜਿਹੜਾ ਹੈ ਉਹ ਜ਼ਿਆਦਾ ਵੱਧ ਰਿਹਾ ਹੈ। ਸੋ ਇਸ ਰੋਹ ਨੂੰ ਹੋਰ ਜ਼ਿਆਦਾ ਤੇਜ਼ ਕਰਨ ਦੇ ਲਈ, ਪ੍ਰਚੰਡ ਕਰਨ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਵੱਡੇ ਧਰਨੇ ਜਿਹੜੇ ਹੈ ਜਾਂ ਮੁਜ਼ਾਹਰੇ ਜਿਹੜੇ ਆ ਉਹ ਕੀਤੇ ਜਾਣਗੇ, ਜੇਕਰ ਸਰਕਾਰਾਂ ਜਿਹੜੀਆਂ ਹੈ ਆਪਣੇ ਇਹਨਾਂ ਕੰਮਾਂ ਤੋਂ ਬਾਜ਼ ਨਾ ਆਈਆਂ। ਇਸ ਕਰਕੇ ਜਿੰਨੇ ਵੀ ਭੱਤੇ ਮੁਲਾਜ਼ਮਾਂ ਦੇ ਜਾਂ ਜੋ ਪੈਨਸ਼ਨਰ ਦਾ 2.59 ਦਾ ਗੁਣਾਂਕ ਹੈ, ਜੇ ਉਸ ਨੂੰ ਜਾਂ ਆਪਾਂ ਇਹ ਕਹਿ ਲਈਏ ਕਿ ਜਿਹੜਾ ਪੇ ਕਮਿਸ਼ਨ ਦਾ ਬਕਾਇਆ ਹੈ, ਜੇ ਉਸ ਨੂੰ ਯਕਮੁਸ਼ਤ ਇਸ ਦੇ ਵਿੱਚ ਜਿਹੜਾ ਅਦਾ ਨਹੀਂ ਕੀਤਾ ਗਿਆ, ਤਾਂ ਇਹ ਜਿਹੜੇ ਧਰਨੇ ਹਨ, ਇਹ ਹੋਰ ਆਉਣ ਵਾਲੇ ਸਮੇਂ 'ਚ ਵੱਡੇ ਰੂਪ ਜਿਹੜਾ ਧਾਰਨ ਕਰਨਗੇ ਤੇ ਵੱਡੀ ਦੀ ਗਿਣਤੀ ਦੇ ਵਿੱਚ ਆਪਾਂ ਆਪਣੇ ਸਾਥੀਆਂ ਨੂੰ ਲਾਮਬੰਦ ਕਰਕੇ ਉਹਦੇ ਵਿੱਚ ਸ਼ਾਮਲ ਕਰਵਾ ਕੇ ਸਰਕਾਰ ਦੀਆਂ ਨੀਤੀਆਂ ਦਾ ਡਟਵਾਂ ਵਿਰੋਧ ਜਿਹੜਾ ਉਹ ਕਰਾਂਗੇ। ਧੰਨਵਾਦ।
ਬੋਲੋ ਮੈਡਮ।
ਹਾਂਜੀ, ਆਸ਼ਾ ਵਰਕਰ ਸੁਖਵਿੰਦਰ ਕੌਰ, ਸੂਬਾ ਚੇਅਰਪਰਸਨ। ਸਾਡੀਆਂ ਆਸ਼ਾ ਵਰਕਰ ਰਾਤ ਦਿਨ ਡਿਊਟੀ ਕਰਦੀਆਂ ਹਨ, ਲੇਕਿਨ ਇਹਨਾਂ ਦਾ ਕੋਈ ਵੀ ਮਤਲਬ ਕਿ ਵੀ ਇਹਨਾਂ ਨੂੰ ਸਰਕਾਰ ਨੇ ਕੋਈ ਐਸਾ ਮਾਣ ਭੱਤਾ ਜਿਹੜਾ ਬਹੁਤ ਘੱਟ ਕਰ ਦਿੱਤਾ। ਆਸ਼ਾ ਵਰਕਰਾਂ ਦੇ ਇਨਸੈਂਟਿਵ ਜਾਂ ਕੱਟਿਆ ਗਿਆ ਵਾ, ਜਿੱਦਾਂ ANC case ਆ, ਉਹਨਾਂ ਤੋਂ ਐਂਟਰੀ ਤੋਂ ਲੈ ਕੇ ਡਿਲੀਵਰੀ ਤੱਕ ਸਾਰੇ ਪੈਸੇ ਕੱਟੇ ਗਏ ਆ, ਵੈਕਸੀਨ ਲਿਆਉਣ ਦੇ ਪੈਸੇ ਕੱਟੇ ਗਏ ਆ। ਅਸੀਂ ਸਰਕਾਰ ਅੱਗੇ ਇਹ ਕਹਿੰਦੇ ਆ ਕਿ ਜਿਹੜੇ ਆਸ਼ਾ ਵਰਕਰਾਂ ਦੇ ਇਨਸੈਂਟਿਵ ਕੱਟੇ ਗਏ ਆ, ਉਹ ਬਹਾਲ ਕੀਤੇ ਜਾਣ। ਆਸ਼ਾ ਵਰਕਰਾਂ ਦੀ ਇਨਸੈਂਟਿਵ ਵਿੱਚ ਵਾਧਾ ਕੀਤਾ ਜਾਵੇ, ਤਨਖਾਹ ਵਿੱਚ ਵਾਧਾ ਕੀਤਾ ਜਾਵੇ, ਜਿਹੜੇ ਸਾਡੇ ਕੱਟੀ ਹੋਈ ਤਨਖਾਹ ਵਾ ਉਹ ਵੀ ਬਹਾਲ ਕੀਤੀ ਜਾਵੇ ਤੇ ਆਸ਼ਾ ਵਰਕਰਾਂ ਨੂੰ ਜੋ ਬਣਦਾ ਗਾ ਪੈਸਾ ਦਿੱਤਾ ਜਾਵੇ। ਇੱਕ ਆਸ਼ਾ ਵਰਕਰ ਦੀ ਸਾਡੀ ਡਿਊਟੀ ਦੇ ਟਾਈਮ ਤੇ ਮੌਤ ਹੋ ਗਈ, ਉਹਦੇ ਦੋ ਛੋਟੇ ਛੋਟੇ ਬੱਚੇ ਹਨ, ਲੇਕਿਨ ਸਾਡੀਆਂ ਕੁੜੀਆਂ ਨੇ 100-100 ਰੁਪਈਆ, 200-200 ਇਕੱਠਾ ਕਰਕੇ ਉਹਦੇ ਬੱਚਿਆਂ ਦੀ ਸਹਾਇਤਾ ਕੀਤੀ ਥੋੜ੍ਹੀ ਬਹੁਤੀ, ਲੇਕਿਨ ਉਹ ਪਰਿਵਾਰ ਬਹੁਤ ਗਰੀਬ ਆ। ਤਾਂ ਅਸੀਂ ਇਸ ਸਰਕਾਰ ਅੱਗੇ ਇਹ ਗੁਹਾਰ ਲਾਉਂਦੇ ਆ ਕਿ ਇਹ ਬੱਚਿਆਂ ਦੀ ਮਦਦ ਕੀਤੀ ਜਾਵੇ, ਸਰਕਾਰ ਨੂੰ ਕੋਈ 50-60 ਹਜ਼ਾਰ ਬੱਚਿਆਂ ਦੇ ਨਾਮ ਜਮ੍ਹਾਂ ਕਰਵਾਇਆ ਜਾਵੇ, ਜੋ ਬੱਚੇ ਆਪਣੀ ਆਰਾਮ ਦੀ ਜ਼ਿੰਦਗੀ ਜੀ ਸਕਣ।
ਦੇਸ਼ ਵਿਆਪੀ ਹੜਤਾਲ ਜਿੰਦਾਬਾਦ। ਮੁਲਾਜ਼ਮ ਮਜ਼ਦੂਰ ਪੈਨਸ਼ਨ ਕਿਸਾਨ ਏਕਤਾ ਜਿੰਦਾਬਾਦ।
ਬਹੁਤ ਹੀ ਕੀਮਤੀ ਸਮਾਂ ਕੱਢਿਆ ਹੈ ਤੁਸੀਂ। ਇੱਥੋਂ ਪਤਾ ਲੱਗਦਾ ਕਿ ਤੁਸੀਂ ਜਾਗਦੀ ਜ਼ਮੀਰਾਂ ਵਾਲੇ ਲੋਕ ਹੋ। ਸਮਾਂ ਬੜਾ ਗੰਭੀਰ ਹੈ, ਜੋ ਸਰਕਾਰਾਂ ਦੀਆਂ ਹਾਲਾਤ ਹੈ, ਹੁਣ ਤੁਸੀਂ ਦੇਖ ਹੀ ਲਿਆ ਕਿ ਤਨਖਾਹਾਂ ਵੀ ਥੋੜ੍ਹੀਆਂ ਲੇਟ ਕੀਤੀਆਂ ਉਹਨਾਂ ਨੇ। ਅਜੇ ਵੀ ਕੁਝ ਸਾਥੀਆਂ ਦੀਆਂ ਤਨਖਾਹਾਂ ਵੀ ਨਹੀਂ ਪਈਆਂ। ਸਰਕਾਰ ਕਰਜ਼ੇ ਤੇ ਕਰਜ਼ਾ ਚੁੱਕੀ ਜਾ ਰਹੀ ਹੈ ਤਾਂ ਦਾਅਵੇ ਬਹੁਤ ਵੱਡੇ ਵੱਡੇ ਕਰ ਰਹੀ ਹੈ। ਹੁਣ ਕੱਲ੍ਹ ਦਾ ਇੱਕ ਹੋਰ ਹਵਾ 'ਚ ਗੱਲ ਕਰ ਦਿੱਤੀ ਹੈ ਕਿ 10 ਲੱਖ ਕਰਮੀਆਂ ਦਾ, ਪਰਿਵਾਰਾਂ ਦਾ, 65 ਲੱਖ ਪਰਿਵਾਰਾਂ ਦਾ 10 ਲੱਖ ਤੱਕ ਦਾ ਬੀਮਾ, ਸਿਹਤ ਬੀਮਾ। ਪਰ ਸਾਥੀਓ, ਅਜੇ ਤੱਕ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਤਾਂ ਮਿਲਿਆ।
ਪੱਕੇ ਕਰੋ। ਦੇਸ਼ ਵਿਆਪੀ ਹੜਤਾਲ ਜਿੰਦਾਬਾਦ। ਮਹਿੰਗਾਈ ਭ੍ਰਿਸ਼ਟਾਚਾਰ ਨੂੰ ਨੱਥ ਪਾਓ। ਮਹਿੰਗਾਈ ਭ੍ਰਿਸ਼ਟਾਚਾਰ ਨੂੰ ਨੱਥ ਪਾਓ। ਗਰੀਬੀ ਬੇਰੁਜ਼ਗਾਰੀ ਨੂੰ ਦੂਰ ਕਰੋ। ਗਰੀਬੀ ਤੇ ਬੇਰੁਜ਼ਗਾਰੀ ਨੂੰ ਦੂਰ ਕਰੋ। ਕੁੱਲ ਹਿੰਦ ਹੜਤਾਲ ਜਿੰਦਾਬਾਦ। ਪੰਜਾਬ ਤੇ ਕੇਂਦਰ ਸਰਕਾਰਾਂ ਮੁਰਦਾਬਾਦ। ਪੰਜਾਬ ਤੇ ਕੇਂਦਰ ਸਰਕਾਰਾਂ ਮੁਰਦਾਬਾਦ। ਦੇਸ਼ ਵਿਆਪੀ ਹੜਤਾਲ ਜਿੰਦਾਬਾਦ।
ਏਕਤਾ ਜਿੰਦਾਬਾਦ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਜੋ ਹਿਟਲਰ ਕੀ ਚਾਲ ਚਲੇਗਾ, ਕੁੱਤੇ ਕੀ ਮੌਤ ਮਰੇਗਾ। ਜੋ ਹਿਟਲਰ ਕੀ ਚਾਲ ਚਲੇ।